ਥੋੜਾ ਤਾਜ਼ਾ ਸੂਆ ਪਸ਼ੂ, ਅੱਜ ਕੱਲ੍ਹ ਤੱਕ ਸ਼ੂਗਰ ਦੇ ਮਰੀਜ਼ ਵਾਧੂ ਹੈਗੇ ਜੀ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਗਲੂਕੋਜ਼ ਚੈੱਕ ਕਰਨਾ ਔਖਾ ਹੈ ਜੀ। ਪਸ਼ੂ ਦਾ ਪੂਛ ਦੇ ਵਿੱਚ ਥੱਲੇ ਜਿਹੜੀ ਨਾੜ ਹੁੰਦੀ ਹੈ ਨਾ, ਬਰੀਕ ਨਾੜ ਜਿਹੜੀ ਹੁੰਦੀ ਹੈ, ਉੱਥੋਂ ਸ਼ੂਗਰ ਚੈੱਕ ਕਰੋ ਪਸ਼ੂ ਦੀ ਤਾਜ਼ੇ ਸੂਏ। ਕੋਈ ਔਖਾ ਕੰਮ ਨਹੀਂ, 250 ਰੁਪਏ ਦੀ ਮਸ਼ੀਨ ਆਉਂਦੀ ਹੈ ਗਲੂਕੋਜ਼ ਨਾਲ ਘਰ 'ਚ ਇੱਕ ਅੱਧੇ ਬਜ਼ੁਰਗ ਦਾ ਚੈੱਕ ਹੋ ਜਾਂਦਾ। ਨਾਲ ਜੇ ਗਲੂਕੋਜ਼ ਲੈਵਲ 50 ਤੋਂ ਥੱਲੇ ਹੈ ਨਾ ਜੀ, ਤਾਂ ਉਹਨੇ ਦੁੱਧ ਉਤਾਰਨਾ ਹੀ ਨਹੀਂ, ਜੋ ਮਰਜ਼ੀ ਕਰੀ ਚੱਲੋ। ਵਧਾਉਣਾ ਕਿਵੇਂ ਹੈ? ਕਿਲੋ ਗੁੜ ਦੇ ਦਿਓ ਜੀ। ਅਮਾਨੇ ਨੂੰ ਮੈਂ ਸਵੇਰੇ ਸਮਝਾ ਕੇ ਆਇਆ ਜੀ, ਮੈਂ ਕਿਹਾ ਮੈਨੂੰ ਐਂ ਦੱਸੋ ਵੀ ਤੁਸੀਂ ਇਹ ਖੁਰਲੀਆਂ 'ਚ ਕਿਲੋ ਕਿਲੋ ਗੁੜ ਕਿਉਂ ਨਹੀਂ ਪਾਉਂਦੇ? ਗੁੜ ਅੱਜ ਵੀ ਲੋਕ ਕਹੀਦੇ ਗੁੜ ਗਰਮ ਹੁੰਦਾ। ਫਿਰ ਮੈਂ ਕਿਹਾ ਕਦੋਂ ਖਵਾਓਗੇ? ਮਈ ਜੂਨ 'ਚ ਖਵਾਓਗੇ? ਗਰਮੀ ਤਾਂ ਚਾਹੀਦਾ। ਉਹ ਭਾਈ ਗਰਮੀ ਚਾਹੀਦਾ, ਮੈਂ ਕਹਿਣਾ ਹਾਂ ਗਰਮੀ ਚਾਹੀਦਾ। ਕਿਲੋ ਕਿਲੋ ਅੱਜ ਕੱਲ੍ਹ ਦੇਖੋ ਕਿੰਨੀ ਸਮੱਸਿਆ ਆ ਰਹੀ ਹੈ। ਦੇਖੋ ਗੱਲ ਕੀ ਹੈ, ਲੋਕ ਸਮਝਣ ਕਿੰਨੀ ਸਮੱਸਿਆ ਆ ਰਹੀ ਹੈ, ਮੱਝਾਂ ਦੁੱਧ ਨਹੀਂ ਲਾ ਰਹੀਆਂ। ਮੈਨੂੰ ਲੋਕ ਪੁੱਛਣਗੇ ਦਵਾਈ ਦੱਸ ਦਿਓ, ਮੈਂ ਕਿਹਾ ਵੀ ਦਵਾਈ ਤਾਂ ਬਾਅਦ 'ਚ ਦੱਸੂਗਾ, ਪਹਿਲਾਂ ਦੱਸੋ ਗਲੂਕੋਜ਼ ਲੈਵਲ ਚੈੱਕ ਕਰਾਇਆ। ਜਿਹੜੀ ਮੱਝ ਦਾ ਗਲੂਕੋਜ਼ ਲੈਵਲ 40-45 ਰਹਿ ਰਿਹਾ, ਉਹਦਾ ਨਹੀਂ ਦੁੱਧ ਉਤਰਨਾ ਜੀ, ਉਹਦਾ ਆਂਡਾ ਵੀ ਨਹੀਂ ਨਿਕਲਣਾ ਹੈਗਾ। ਉਹਨੇ ਤਾਰਾਂ ਦੇਈ ਜਿਹਨੇ ਗਾਂ ਹੈ ਤੁਹਾਡੀ, ਤਾਰਾਂ ਛੱਡੀ ਜਾਊਗੀ ਜੇ ਆਂਡਾ ਨਹੀਂ ਨਿਕਲਣਾ ਹੈਗਾ। ਲਾ ਲਓ ਜਿੰਨੇ ਮਰਜ਼ੀ ਹਾਰਮੋਨ ਜੀ, ਨਹੀਂ ਬੱਚਾ ਬਣਨਾ, ਲੁੱਟੇ ਜਾਓਗੇ, ਨਾਲੇ ਦੁੱਧ ਦੀ ਕੁਆਲਿਟੀ ਖਰਾਬ ਕਰੋਗੇ। ਟੀਕਾ ਭਰਾਉਣ ਲੱਗੇ ਹੋ, ਚੰਗੀ ਗਾਂ, ਚੰਗੀ ਗਾਂ ਹੈ ਤੁਹਾਡੇ ਕੋਲ, ਚੰਗਾ ਵਧੀਆ ਤੁਹਾਡੇ ਕੋਲ ਨਸਲ ਦਾ ਟੀਕਾ ਮੰਗਾ ਲਿਆ ਯਾਰ, ਸਾਹਮਣੇ ਕੋਈ ਛੋਟੀ ਤੋਂ ਛੋਟੀ ਪਿੰਡ ਦੀ ਲੈਬ ਹੈ, ਉੱਥੋਂ ਦਾ ਗਲੂਕੋਜ਼ ਲੈਵਲ ਚੈੱਕ ਕਰੋ, ਕਿੰਨਾ ਔਖਾ ਕੰਮ ਹੈ। ਇੱਕ ਜਿਹੜੇ ਡਾਕਟਰ ਨੂੰ ਬੁਲਾਇਆ 100-200 ਐਕਸਟਰਾ, ਯਾਰ ਪਹਿਲਾਂ ਗਲੂਕੋਜ਼ ਲੈਵਲ, ਯਾਰ ਜੇ 50 ਤੋਂ ਥੱਲੇ ਨਹੀਂ ਆਂਡਾ ਨਿਕਲਣਾ, ਕਦੋਂ ਸਮਝਾਂਗੇ ਅਸੀਂ ਗੱਲਾਂ ਇਹ? 4 ਦਿਨ ਤਾਰਾਂ ਕਰੀ ਜਾਂਦੇ, 4 ਦਿਨ ਟੀਕਾ ਭਰਾਉਣ ਨੂੰ ਇੱਕ ਵਾਰੀ ਗਲੂਕੋਜ਼ ਲੈਵਲ ਨਹੀਂ ਚੈੱਕ ਕਰਾ ਸਕਦੇ। ਤਾਂ ਕਿਸੇ ਨੇ ਨਹੀਂ ਕਰਨਾ ਤੁਹਾਡੇ ਵਾਸਤੇ, ਤੁਹਾਨੂੰ ਕਰਨਾ ਪੈਣਾ ਹੈ, ਆਪ ਕਰਨਾ ਪੈਣਾ, ਆਪ ਸਿੱਖਣਾ ਪੈਣਾ। ਜੇ ਪੈਸੇ ਕਮਾਉਣੇ ਆ ਤਾਂ ਸਿੱਖਣਾ ਪੈਣਾ। ਦੂਜੇ ਨੰਬਰ ਤੇ ਬਲੱਡ ਯੂਰੀਆ ਦੇਖੋ ਕਿੰਨੀ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਆਹ ਜਿਹੜਾ ਸਮਾਂ ਚੱਲ ਰਿਹਾ, ਜਦੋਂ ਮੱਝ ਸੂੰਦੀ ਹੈ ਸਾਡੀ, ਗਾਂ ਸੂੰਦੀ ਹੈ, ਬਰਸੀਮ ਇੱਧਰੋਂ ਵਧੀਆ ਸਾਡੇ ਕੋਲ ਹੋ ਗਿਆ ਤਿਆਰ, ਰਾਈਕਾ ਹੋ ਗਿਆ ਤਿਆਰ, ਹਨਾ ਜੀ, 18% ਪ੍ਰੋਟੀਨ ਨਾਲ। ਅਸੀਂ ਕੀ ਕਰਨਾ? ਫੀਡ ਲੈ ਆਓ ਵਧੀਆ ਜੀ, ਵਧੀਆ ਕੁਆਲਿਟੀ ਦੀ ਖਲ ਲੈ ਆਓ ਜੀ, ਹਨਾ, ਪਾਉਣੀ ਸ਼ੁਰੂ ਕਰ ਦਿਓ ਵਧੀਆ ਜੀ, ਠੀਕ ਹੈ ਜੀ। ਮੁੜ ਕੇ ਕੀ ਹੁੰਦਾ ਜੀ, 30-35 ਦਿਨਾਂ ਬਾਅਦ ਪਤਾ ਲੱਗਦਾ ਜੀ ਦੁੱਧ 'ਚ ਛਿੱਦੀਆਂ ਆਉਣ ਲੱਗ ਗਈਆਂ ਜੀ, ਹਨਾ, ਤਾਰਾਂ ਵੀ ਘਸਮੈਲੀਆਂ ਹੋ ਗਈਆਂ। ਅੱਜ ਮੈਨੂੰ ਸਵੇਰੇ ਇੱਕ ਬੰਦੇ ਦਾ ਫੋਨ ਆਇਆ, 2 ਮਹੀਨੇ ਹੋ ਗਏ ਕਹਿੰਦੇ ਜੀ। ਇਹ ਮਸਲੇ ਸਮਝੋ ਕੀ ਹੁੰਦਾ। ਦੇਖੋ ਜਦੋਂ ਅਸੀਂ ਯੂਰੀਆ, ਮਤਲਬ ਕਿਸੇ ਤਰੀਕੇ ਨਾਲ ਯੂਰੀਆ ਜਾ ਰਿਹਾ ਪੱਠਿਆਂ 'ਚ, ਪ੍ਰੋਟੀਨ ਜਾ ਰਹੀ ਹੈ, ਨਾਈਟ੍ਰੋਜਨ ਜ਼ਿਆਦਾ ਜਾ ਰਹੀ ਹੈ, ਬਲੱਡ ਯੂਰੀਆ ਲੈਵਲ 25 ਤੋਂ 30 ਹੋਣਾ ਚਾਹੀਦਾ ਪਸ਼ੂ ਦਾ। ਮਤਲਬ 100 ml ਖੂਨ 'ਚ 25 ਤੋਂ 30 ਮਿਲੀਗ੍ਰਾਮ ਯੂਰੀਆ ਹੋਣਾ ਚਾਹੀਦਾ ਹੈਗਾ। ਹੁਣ ਜੇ ਯੂਰੀਆ ਤੋਂ ਅਸੀਂ ਕੀ ਕਰਨਾ ਹੈ, ਸਵੇਰੇ 6 ਵਜੇ ਪੱਠੇ ਪਾਏ, ਠੀਕ ਹੈ ਜੀ, 7-8 ਵਜੇ, ਕੁਛ ਔਖਾ ਨਹੀਂ ਹੈਗਾ, ਮੈਂ ਤੁਹਾਨੂੰ ਦੱਸਾਂ, ਮੈਂ ਬਥੇਰੇ ਬੰਦੇ ਆਪਦੇ ਇਲਾਕੇ 'ਚ ਲਾਏ ਆ ਇਹ ਕੰਮ, ਕੁਛ ਔਖਾ ਨਹੀਂ ਹੈਗਾ।
ਇੱਕ ਖੂਨ ਦਾ ਸੈਂਪਲ ਕਢਾਉਣਾ ਜੀ, ਜਿਹੜੀ ਵੀ ਲੈਬੋਰਟਰੀ ਪਿੰਡ 'ਚ ਹੈਗੀ ਉਹਨੂੰ ਕਹਿੰਦਾ ਯੂਰੀਆ ਟੈਸਟ ਕਰਦੇ ਕਿੰਨਾ, ਮੰਨ ਲਓ 35, 40, 50 ਇਦਾਂ ਹੋਊਗਾ। ਜਦੋਂ ਪਸ਼ੂ ਦੀਆਂ ਤਾਰਾਂ ਘਸਮੈਲੀਆਂ ਹੋ ਗਈਆਂ, ਦਵਾਈਆਂ ਭਰਾ ਕੇ ਹੰਭ ਗਏ ਵੀ ਦੁੱਧ, ਮਤਲਬ ਕਿ ਤੁਹਾਡੀਆਂ ਘਰ ਦੇ ਤੁਹਾਡੇ ਕਹਿਣ ਲੱਗੇ ਵੀ ਜੀ ਪਤੀਲੇ ਤਾਂ ਸਾਫ਼ ਹੀ ਨਹੀਂ ਹੁੰਦੇ, ਦੁੱਧ ਜੰਮਦਾ ਹੀ ਨਹੀਂ, ਮਤਲਬ ਕਿ ਸਕਰੋਚ ਬਰਾਈਟ ਘਰ ਜਾਂਦਾ, ਪਤੀਲਾ ਨਹੀਂ ਵਿਚਾਰਾ ਸਾਫ਼ ਹੁੰਦਾ, ਤਾਂ ਖੂਨ 'ਚ ਯੂਰੀਆ ਵਧਿਆ ਹੋਇਆ। ਕੀ ਹੱਲ ਕੀ ਹੈ? ਦੇਖੋ, ਚੈੱਕ ਕਰਾ ਲਿਆ, ਯੂਰੀਆ 35 40 ਆ ਗਿਆ, ਕੀ ਕਰਨਾ ਜੀ? ਖਲ ਬੰਦ ਕਰ ਦਿਓ ਜੀ, ਪੱਠੇ ਅੱਧੇ ਕਰ ਦਿਓ। ਜਿਹੜੀ ਫੀਡ ਪਾ ਰਹੇ ਹੋ, ਮੰਨ ਲਓ 10 ਕਿਲੋ 7-8 ਕਿਲੋ ਫੀਡ ਪਾ ਰਹੇ ਹੋ, ਫੀਡ ਦੀ ਮਾਤਰਾ ਅੱਧੀ ਕਰ ਦਿਓ, ਅੱਧਾ ਵਿੱਚ ਚੋਕਰ ਪਾ ਲਓ। ਤੀਜੇ ਦਿਨ ਤੁਹਾਡੀਆਂ ਤਾਰਾਂ ਵੀ ਸਾਫ਼ ਤੇ ਧਾਰਾਂ ਵੀ ਸਾਫ਼। ਜੇ ਬਾਹਲੀ ਜਲਦੀ ਕਰਨਾ, ਇੱਕ ਦਿਨ 'ਚ ਹੀ ਕਰਨਾ, ਫਿਰ ਕਿਲੋ ਗੁੜ ਦੇਣਾ ਸ਼ੁਰੂ ਕਰ ਦਿਓ ਨਾਲ। ਠੀਕ ਹੈ। ਦਵਾਈਆਂ ਉਦੋਂ ਕੰਮ ਕਰਨਗੀਆਂ ਜਦੋਂ ਖੁਰਾਕ ਸਹੀ ਹੈ। ਜੇ ਖੁਰਾਕ ਨਹੀਂ ਨਾ ਸਹੀ ਤਾਂ ਦਵਾਈਆਂ ਨੇ ਨਹੀਂ ਮਸਲੇ ਹੱਲ ਕਰਨੇ। ਅੱਜ ਕੱਲ੍ਹ ਤੁਸੀਂ ਦੇਖੋ ਟੈਂਪਰੇਚਰ 90% ਪਸ਼ੂਆਂ ਦਾ ਟੈਂਪਰੇਚਰ ਲੋ ਰਹਿ ਰਿਹਾ। ਜੇ ਟੈਂਪਰੇਚਰ 100 ਤੋਂ ਥੱਲੇ ਚਲਾ ਗਿਆ ਜੀ, ਨਾ ਬੱਚਾ ਨਾ ਅੰਡਾ ਨਿਕਲਣਾ ਜੀ, ਨਾ ਦੁੱਧ ਨਿਕਲਣਾ। ਕਦੋਂ ਸਮਝਾਂਗੇ ਅਸੀਂ? ਆਪ ਤਾਂ ਅਸੀਂ ਜੈਕਟਾਂ ਪਾ ਕੇ ਬੈਠੇ ਆਂ, ਉੱਪਰ ਦੀ ਲੋਈਆਂ ਲੈ ਲਈਆਂ, ਉੱਥੇ ਪੁਰਾਣੇ 3 ਸਾਲ ਪੁਰਾਣੇ ਗੱਦੇ ਰੱਖੇ ਘਸੇ ਵੇ। ਇਹ ਗੱਦੇ ਨਾ ਬਿਮਾਰੀ ਦਾ ਘਰ ਨੇ। ਗਰਮੀਆਂ 'ਚ ਇਹਦੇ ਥੱਲੇ ਚਿੱਚੜ ਹੁੰਦੇ ਆ, ਸਰਦੀਆਂ 'ਚ ਇਹਦੇ ਠੰਡ ਹੁੰਦੀ ਹੈ। ਉਹ ਯਾਰ ਪਰਾਲੀ ਪਾਓ ਥੱਲੇ, ਧੂਣੀ ਲਾ ਕੇ ਗੱਲ ਨਹੀਂ ਬਣਨੀ ਹੈਗੀ। ਹੀਟਰ ਲਿਆਓ 300 ਰੁਪਏ ਦਾ, ਹੁਣ ਤਾਂ 300 ਯੂਨਿਟ ਵੀ ਫ੍ਰੀ ਹੈ, 2-2 ਮੀਟਰ ਲਵਾਏ ਲੋਕਾਂ ਨੇ। ਹੀਟਰ ਲਾਓ ਡੰਗਰਾਂ 'ਚ, ਜੇ ਦੁੱਧ ਚੋਣਾ ਹੈ, ਗਲੂਕੋਸ ਲੈਵਲ ਉਦੋਂ ਸਹੀ ਰਹੂਗਾ ਜਦੋਂ ਤੁਸੀਂ ਆਪ ਸੋਚ ਕੇ ਦੇਖੋ, ਤੁਹਾਡਾ ਜਦੋਂ ਟੈਂਪਰੇਚਰ ਲੋ ਹੋਵੇ ਤਾਂ ਕੰਮ ਕਰਨ ਨੂੰ ਮਨ ਕਰਦਾ? ਮੈਨੂੰ ਬਹੁਤ ਲੋਕ ਕਹਿੰਦੇ 15 ਲੀਟਰ ਵਾਲੀ ਮੱਝ 5 ਲੀਟਰ ਤੇ ਆ ਕੇ, ਦਵਾਈ ਦੱਸੋ। ਮੈਂ ਕਿਹਾ ਕੋਈ ਦਵਾਈ ਨਹੀਂ ਭਾਈ, ਪਰਾਲੀ ਪਾ ਲਓ ਥੱਲੇ, ਹੀਟਰ ਲਿਆਓ 300 ਰੁਪਏ ਦਾ, ਲਾ ਲਓ, ਮਾੜਾ ਜਿਹਾ ਬੰਦ ਕਰ ਲਓ, ਤੁਹਾਨੂੰ ਪਤਾ ਲੱਗ ਜੂਗਾ। ਮੱਝਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ, ਦੇਸੀ ਗਾਵਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ, ਦੋਗਲੀਆਂ ਗਾਵਾਂ ਨੂੰ ਠੰਡ ਇੰਨੀ ਜ਼ਿਆਦਾ ਨਹੀਂ ਲੱਗਦੀ ਹੈਗੀ। ਵੀਰੋ, ਇਹ ਤੁਹਾਡਾ ਪੈਸਾ ਹੈ, ਤੁਹਾਡਾ ਖੂਨ ਪਸੀਨੇ ਦਾ ਪੈਸਾ ਹੈ। ਪਰਾਲੀ ਪਾਉਣੀ ਕੀ ਔਖੀ ਦੱਸੋ? ਉਹ ਜੀ ਪੰਜਵੇਂ ਦਿਨ ਬਦਲਣੀ ਪਊਗੀ। ਮੈਂ ਕਿਹਾ ਮਹੀਨੇ ਦੀ ਉਨੀ ਪਰਾਲੀ ਲੱਗਣੀ, ਜੇ ਬਿਮਾਰ ਹੋ ਗਈ ਡਾਕਟਰ ਇੱਕ ਵਾਰੀ ਚ ਓਨੇ ਪੈਸੇ ਲੈ ਜੂ। ਕਦੋਂ ਕਰਾਂਗੇ ਅਸੀਂ ਦੱਸੋ? ਗੱਦਿਆਂ ਨਾਲ ਨਹੀਂ ਗੱਲ ਬਣਨੀ ਹੈਗੀ। ਗੱਦੇ ਦੇ ਉੱਪਰ ਕਦੇ ਗੋਡਾ ਰੱਖ ਕੇ ਦੇਖਿਓ, ਗੋਡੇ ਦੁਖਣ ਲੱਗ ਜਾਂਦੇ 5 ਮਿੰਟ ਚ, ਤੇ ਡੰਗਰ ਸਾਰਾ ਦਿਨ ਬੈਠਾ, ਸਾਨੂੰ ਪਸ਼ੂ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਹੈਗਾ। ਦੱਸੋ, ਬੇਸਿਕ ਚੀਜ਼ਾਂ ਸਹੀ ਨਹੀਂ ਹੈਗੀਆਂ ਸਾਡੀਆਂ। ਹੀਟਰ ਤੋਂ ਬਿਨਾਂ ਨਹੀਂ ਟੈਂਪਰੇਚਰ, ਜਿਹੜੇ ਪਸ਼ੂ ਦਾ ਟੈਂਪਰੇਚਰ ਹੁਣ ਤੁਸੀਂ ਸਵੇਰੇ ਉੱਠ ਕੇ ਕੱਲ ਨੂੰ ਜਾ ਕੇ ਥਰਮਾਮੀਟਰ ਲੈ ਲਓ ਜੀ, 2-4 ਪਸ਼ੂਆਂ ਦਾ ਟੈਂਪਰੇਚਰ ਚੈੱਕ ਕਰ ਲਓ, ਜਿਹਦਾ ਟੈਂਪਰੇਚਰ ਮੰਨ ਲਓ 100 ਹੈ ਜਾਂ 99 ਹੈ, ਉਹ ਮਤਲਬ ਹੀ ਨਹੀਂ, ਨਾ ਗੱਭਣ ਹੋਵੇ ਨਾ ਉਹਨੇ ਦੁੱਧ ਦੇਣਾ ਜੀ। ਜਿਹੜੀ ਮਰਜ਼ੀ ਦਵਾਈ ਦੇ ਲਓ ਜੀ ਤੁਸੀਂ।
ਇਹ ਮਸਲੇ ਨਾ ਸਾਡਾ ਖੂਨ ਚੂਸ ਰਹੇ ਹੈ। ਅਖੀਰਲੀ ਗੱਲ, ਚਿਚੜਾਂ ਦੀ ਗੱਲ ਕੀਤੀ ਸੀ ਸਾਹਿਬ ਨੇ, ਇੱਕ ਚਿਚੜਾਂ ਦੀ, ਇੱਕ ਉੱਲੀ ਰੋਗ ਦੀ। ਦੇਖੋ, 70-75 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਚਿਚੜਾਂ ਤੋਂ ਖਹਿੜਾ ਛਡਾਈਏ ਯਾਰ। ਮਤਲਬ ਕਿ ਮੈਂ ਪਸ਼ੂਆਂ ਦੀ ਗੱਲ ਕਰ ਰਿਹਾ ਸਿਰਫ, ਤੇ ਮੈਂ ਇਹ ਕਹਿ ਰਿਹਾ ਵੀ ਚਿਚੜਾਂ ਤੋਂ ਖਹਿੜਾ ਛਡਾਈਏ। ਚਿਚੜਾਂ ਦੇ ਆਂਡਿਆਂ ਤੇ ਕੋਈ ਦਵਾਈ ਨਹੀਂ ਕੰਮ ਕਰਦੀ ਵੀਰ। ਵਾਰ-ਵਾਰ ਮੈਂ ਲੋਕਾਂ ਨੂੰ ਕਹਿਣਾ, ਭਾਈ ਚਿਚੜਾਂ ਦੇ ਆਂਡਿਆਂ ਤੇ ਕੋਈ ਦਵਾਈ ਕੰਮ ਨਹੀਂ ਕਰਦੀ। ਸ਼ਰਨਜੀਤ ਭਾਜੀ ਨੇ ਦੱਸਿਆ ਸੀ ਪਲਸਤਰ ਕਰ ਲਓ, ਟੇਪ ਲਾ ਲਓ, ਉਹ ਕਰ ਲਓ। ਫਲੇਮ ਗਨ ਜਿਹੜੀ ਹੈਗੀ ਨਾ, ਟ੍ਰੇਨਿੰਗ ਸੈਂਟਰ ਤੇ ਨਾ ਹੁਣ ਤੁਹਾਡੇ ਆਇਆ ਕਰਨਾ, ਮੇਰਾ ਬੜਾ ਜੀ ਲੱਗਿਆ ਇੱਥੇ ਆ ਕੇ। ਫਲੇਮ ਗਨ ਨਾ ਮੰਗਾਓ ਯਾਰ, ਫਲੇਮ ਗਨ ਨਾ ਤੁਹਾਡੀ 1000 ਰੁਪਏ ਦੀ, 1500 ਰੁਪਏ ਦੀ ਹੈ। ਮੇਰੀ YouTube ਤੇ ਵੀਡੀਓ ਪਈ ਹੈ, ਭਾਜੀ ਹੁਣ ਮੈਂ ਕਹਿ ਦੂੰਗਾ ਉਹ ਵੀ ਵੀਡੀਓ ਬਣਾ ਦੇਣਗੇ। ਫਲੇਮ ਗਨ ਕੀ ਹੈ ਨਾ, ਦੇਖੋ ਜਿਹੜੇ ਚਿਚੜਾਂ ਦੇ ਆਂਡੇ ਹੈ ਜਾਂ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਹੈ, ਮਾਈਕੋਟੌਕਸਿਨ ਜਿਹੜੇ ਹੈਗੇ, ਉਹਨਾਂ ਤੇ ਕੋਈ ਵੀ ਦਵਾਈ ਨਹੀਂ ਕੰਮ ਕਰਦੀ। ਤੁਸੀਂ ਉਹਨਾਂ ਨੂੰ ਮਾਰ ਨਹੀਂ ਸਕਦੇ, ਉਹਨਾਂ ਨੂੰ ਸਿਰਫ ਸਾੜ ਸਕਦੇ ਹੋ। ਜਿਹੜੀ ਫਲੇਮ ਗਨ ਹੁੰਦੀ ਹੈ, ਕੁਛ ਨਹੀਂ, ਇੱਕ ਵੈਲਡਿੰਗ ਵਾਲੀ ਗਨ ਹੁੰਦੀ ਹੈ ਜੀ। Amazon ਤੇ ਭਰੋਗੇ, Flipkart ਤੇ ਭਰੋਗੇ, ਮਿਲ ਜੇਗੀ। ਤੁਹਾਡੇ ਕੋਲ ਵੈਲਡਿੰਗ ਵਾਲਾ ਉਹ ਤੋਂ ਬਣਵਾ ਲਓ ਜੀ। LPG cylinder ਨਾਲ ਫਿੱਟ ਕਰੋ ਉਹਨੂੰ, ਗੱਦੇ ਗੁੱਦੇ ਚੱਕੋ ਜੀ ਥੱਲੋਂ ਇੱਕ ਵਾਰੀ, ਸਾਰਾ ਕੁਝ ਜਿਹੜੇ ਖੱਲਾਂ ਖੁੰਝੇ, 80% ਚਿੱਚੜ ਫਰਸ਼ ਤੇ ਹੁੰਦੇ ਆ ਜੀ, 20% ਪਸ਼ੂ ਤੇ ਹੁੰਦੇ ਆ ਜੀ। ਮੈਂ ਕਦੇ ਵੀ ਨਹੀਂ ਕਹਿੰਦਾ ਚਿੱਚੜਾਂ ਦੇ ਟੀਕੇ ਲਵਾਉਣੇ ਚਾਹੀਦੇ ਆ ਜੀ, ਨਾ ਕੋਈ ਬਹੁਤ ਲੰਬਾ ਚੌੜਾ ਫਾਇਦਾ ਜੀ ਇਹਦਾ। ਫਲੇਮ ਗਨ ਨਾਲ ਤੁਸੀਂ ਕੀ ਕਰੋਗੇ, ਇੱਕ ਚਿਚੜੀ ਮੰਨ ਲਓ 3-4 ਹਜ਼ਾਰ ਆਂਡਾ ਦਿੰਦੀ ਹੈ ਜੀ, ਤੇ 3-4 ਹਜ਼ਾਰ ਆਂਡੇ ਤੋਂ ਤੁਸੀਂ ਦੇਖ ਲਓ ਵੀ 3 ਹਫ਼ਤੇ 4 ਹਫ਼ਤੇ 'ਚ ਕਿੰਨੇ ਚਿੱਚੜ ਬਣ ਜਾਣੇ ਆ। ਚਾਰ ਬਿਮਾਰੀਆਂ ਪੰਜਾਬ ਨੇ ਜਿਨ੍ਹਾਂ 'ਚ ਪੰਜਾਬ ਦਾ ਮਤਲਬ ਕਿ ਡੇਅਰੀ ਦਾ ਵੱਡਾ ਮਸਲਾ ਹੈ। ਐਨਾਪਲਾਜ਼ਮਾ ਜਿਹੜਾ ਪੀਲੀਆ ਰੋਗ ਹੋ ਗਿਆ, ਬਵੇਸ਼ੀਆ ਜਿਹੜਾ ਖੂਨ 'ਚ ਜਾਂ ਪਿਸ਼ਾਬ 'ਚ ਖੂਨ ਆਉਂਦਾ ਜਿਹੜਾ, ਥਲੇਰੀਆ ਕਨੇਡੂ ਰੋਗ ਹੋ ਗਿਆ, ਟਰਪੈਨੋਜੋਮੀਆਸਿਸ ਹੋ ਗਈ। ਇਹ ਚਿੱਚੜਾਂ ਦੀ ਦੇਣ ਨੇ, ਮੱਖੀਆਂ ਦੀ ਦੇਣ ਨੇ ਜੀ। ਉਹ ਫਲੇਮ ਗਨ ਨਾਲ ਤੁਹਾਡੇ ਕੋਲ 100 ਪਸ਼ੂ ਹੋਣ ਨਾ ਤਾਂ 2 ਸਿਲੰਡਰ ਲੱਗਦੇ ਆ। 2 ਸਿਲੰਡਰ ਮਤਲਬ 1500 3000 ਰੁਪਏ ਜੋ ਵੀ ਹੈ ਨਾ ਜੀ। ਤੇ ਇੱਕ ਪਸ਼ੂ ਸਾਡੀ ਗਾਂ ਬਿਮਾਰ ਹੋ ਗਈ ਜੀ, 5000 ਰੁਪਏ 7000 ਤੋਂ ਘੱਟ ਦਵਾਈ ਨਹੀਂ ਲੱਗਦੀ, ਤੇ 90% ਪਸ਼ੂ ਫੇਰ ਨਹੀਂ ਬਚਦੇ ਹੈਗੇ। ਦਵਾਈਆਂ ਨਾਲ ਨਹੀਂ ਮਸਲਾ ਹੱਲ ਹੋਣਾ, ਮੈਂ ਤੁਹਾਨੂੰ ਕਹਿ ਰਿਹਾ। ਫਲੇਮ ਗਨ ਨਾਲ ਸਾਰਾ ਸ਼ੈੱਡ 15 ਦਿਨਾਂ 'ਚ ਇੱਕ ਵਾਰੀ ਸਾੜ ਕੇ ਦੇਖ ਲਓ ਤੁਸੀਂ, ਤੁਹਾਡੀ ਜਿਹੜੀ ਵੈਕਸੀਨ ਹੈ, ਤੁਹਾਡੀ ਜਿਹੜੀ ਖੁਰਾਕ ਹੈ, ਜਿਹੜਾ ਤੁਹਾਡਾ ਜੋ ਵੀ ਕਰ ਰਹੇ ਉਹਦਾ ਅਸਰ ਵਧਣਾ ਸ਼ੁਰੂ ਹੋ ਜਾਊਗਾ। ਦੂਜੀ ਗੱਲ, ਗਰਮੀ ਹੋਵੇ ਸਰਦੀ ਹੋਵੇ, ਜਿਹੜੇ ਪਸ਼ੂ ਨੂੰ ਬੁਖਾਰ ਹੁੰਦਾ, ਮੈਸਟਾਈਟਸ ਹੁੰਦੀ ਹੈ ਜੀ, ਹਨਾ, ਪਹਿਲੇ ਦਿਨ ਤੁਸੀਂ ਇਲਾਜ ਕਰਵਾ ਲਿਆ, ਠੀਕ ਹੈ ਜੀ, ਤੁਹਾਡੇ ਡਾਕਟਰ ਸਾਹਿਬ ਤੁਹਾਨੂੰ ਸਲਾਹ ਦਿੰਦੇ ਆ, ਜਿਹੜੇ ਵੀ ਤੁਹਾਡੇ ਮਾਹਰ ਹੈਗੇ, ਜੋ ਵੀ ਹੈਗਾ ਤੁਹਾਡਾ। ਜੇ ਦੂਜੇ ਦਿਨ ਵੀ ਬੁਖਾਰ ਹੋ ਗਿਆ ਨਾ ਜੀ, ਤਾਂ ਸਵੇਰੇ ਪਹਿਲਾਂ ਸਾਡਾ ਕੋਈ ਸਰਕਾਰੀ ਪੋਲੀਕਲੀਨਿਕ ਹੋਵੇ ਜੀ ਤੁਹਾਡਾ ਪਸ਼ੂ ਪਾਲਣ ਵਿਭਾਗ ਦਾ, ਉੱਥੇ ਲੈ ਜਾਓ, ਖੂਨ ਦਾ ਸੈਂਪਲ ਕੱਢ ਕੇ ਜੀ EDTA vial ਦੇ ਵਿੱਚ ਕੋਈ ਪਿੰਡ ਦੀ ਲੈਬੋਰਟਰੀ ਹੈਗੀ ਉੱਥੋਂ ਜੀ, ਸਾਡੇ ਯੂਨੀਵਰਸਿਟੀ ਹੈਗੀ ਜੀ ਸਾਡੀ, ਖੂਨ ਦਾ ਸੈਂਪਲ ਟੈਸਟ ਕਰਾਓ ਜੀ। ਜੇ ਪਸ਼ੂ ਨੂੰ ਦੂਜੇ ਦਿਨ ਵੀ ਫਰਕ ਨਹੀਂ ਨਾ ਪਿਆ ਜੀ, ਤੇ ਜੇ ਉਹਦਾ ਖੂਨ 7 ਗ੍ਰਾਮ 8 ਗ੍ਰਾਮ ਹੈ ਜੀ, ਬਿਮਾਰੀ ਨਾਲ ਨਹੀਂ, ਉਹਨੇ ਖੂਨ ਦੀ ਕਮੀ ਨਾਲ ਮਰ ਜਾਣਾ। ਮੈਸਟਾਈਟਸ ਦੇ ਕੇਸ ਹੈ, ਬਾਰ-ਬਾਰ ਮੈਸਟਾਈਟਸ ਹੋ ਰਹੀ ਹੈ, ਬਾਰ-ਬਾਰ ਪਸ਼ੂ ਫਿਰ ਰਹੇ ਹੈ। ਇੱਕ ਵੱਡਾ ਕਾਰਨ ਖੂਨ ਦੀ ਕਮੀ ਹੈ। ਔਰ ਖੂਨ ਦੀ ਕਮੀ ਆਇਰਨ ਦੀ ਕਮੀ ਨਹੀਂ ਹੁੰਦੀ ਹੈਗੀ, ਲੋਹੇ ਦੀ ਕਮੀ ਨਹੀਂ ਹੁੰਦੀ ਜੀ। ਇਹ ਜੁਗਾਲੀ ਕਰਨ ਵਾਲੇ ਪਸ਼ੂ ਨੇ ਜੀ। ਦੁੱਧ 'ਚ ਆਇਰਨ ਨਹੀਂ ਹੁੰਦਾ ਜੀ, ਲੋਹੇ ਦੀ ਮੈਂ ਗੱਲ ਕਰ ਰਿਹਾ, ਦੁੱਧ 'ਚ ਲੋਹਾ ਨਹੀਂ ਹੁੰਦਾ ਜੀ, ਵਿਟਾਮਿਨ ਸੀ ਵੀ ਨਹੀਂ ਹੁੰਦਾ। ਆਇਰਨ ਦੇ ਟੀਕੇ ਨਹੀਂ ਲਾਉਣੇ, ਜ਼ਿੰਕ ਕਾਪਰ ਦੀ ਘਾਟ ਹੈ, ਲਘੂ ਤੱਤਾਂ ਦੀ ਘਾਟ ਹੈ ਜੀ। ਬਿਮਾਰੀ ਜਿਹੜੀ ਹੈਗੀ ਉਹਦਾ ਇਲਾਜ ਕਰੋ, ਪਰ ਖੂਨ ਟੈਸਟ ਜ਼ਰੂਰ ਕਰਾਓ। ਜੇ ਖੂਨ 6 ਗ੍ਰਾਮ ਹੈ, 7 ਗ੍ਰਾਮ ਹੈ, ਤੁਰੰਤ ਜਿਹੜੀ ਤੁਹਾਡੀ ਯੂਨੀਵਰਸਿਟੀ, ਤੁਹਾਡਾ ਜਿਹੜਾ ਪਸ਼ੂ ਪਾਲਣ ਵਿਭਾਗ ਦਾ ਮਾਹਰ ਹੈ, ਉਹਦੇ ਨਾਲ ਸੰਪਰਕ ਕਰੋ, ਕਿਉਂਕਿ ਖਤਰਾ ਅਸਲੀ ਉਹ ਹੈ। ਗਰਮੀਆਂ ਦੇ ਵਿੱਚ ਅੱਤ ਦੀ ਗਰਮੀ ਜਾਂ ਅੱਤ ਦੀ ਸਰਦੀ 'ਚ ਜਿਹੜੀਆਂ ਮੱਝਾਂ ਗਾਵਾਂ ਮਰਦੀਆਂ, ਉਹਨਾਂ 'ਚ ਬਹੁਤ ਸਾਰੇ ਪਸ਼ੂ ਖੂਨ ਦੀ ਕਮੀ ਨਾਲ ਮਰ ਜਾਂਦੇ। ਅਸੀਂ 2000 ਰੁਪਏ ਇਲਾਜ ਤੇ ਲਾਉਣੇ, 200 ਰੁਪਏ ਟੈਸਟ ਤੇ ਨਹੀਂ ਲਾਉਂਦੇ ਹੈਗੇ। ਮੈਨੂੰ ਜਿੰਨੇ ਫੋਨ ਆਉਂਦੇ, ਮੈਂ ਸਭ ਨੂੰ ਕਹਿਣਾ CBC report ਕਰਾ ਕੇ ਭੇਜੋ ਜੀ। ਖੂਨ ਕਿਤੇ 6 ਗ੍ਰਾਮ ਹੁੰਦਾ, ਕਿਤੇ 7 ਗ੍ਰਾਮ ਹੁੰਦਾ। ਇਹ ਪਸ਼ੂ ਤੁਹਾਨੂੰ ਦੇਖਦੇ ਹੋਣਗੇ ਵੀ ਯਾਰ ਪਸ਼ੂ ਜਿਹੜਾ ਹੈਗਾ ਨਹੀਂ ਖਾ ਰਿਹਾ, ਨਹੀਂ ਰੱਜ ਕੇ ਦੁੱਧ ਦੇ ਰਿਹਾ। ਟੈਸਟ ਕਰਾਉਣ ਦੀ ਆਦਤ ਪਾਓ। ਅਖੀਰ ਤੇ ਜੀ ਮਿਨਰਲ ਮਿਕਸਚਰ ਦੀ ਗੱਲ ਕੀਤੀ ਸੀ ਸਾਹਿਬ ਨੇ, ਮਿਨਰਲ ਮਿਕਸਚਰ ਦੀ ਮਾਤਰਾ ਨਿਰਧਾਰਤ ਕਰੋ ਜੀ। 8 ਤੋਂ 10 ਗ੍ਰਾਮ ਮਿਨਰਲ 1 ਕਿਲੋ ਦੁੱਧ ਪਿੱਛੇ। ਮੰਨ ਲਓ ਜੇ 10 ਲੀਟਰ ਵਾਲਾ ਪਸ਼ੂ ਹੈ ਜੀ, ਤਾਂ ਉਹਨੂੰ 100 ਗ੍ਰਾਮ ਮਿਨਰਲ ਦਿਓ। ਜੇ 20 ਲੀਟਰ ਵਾਲਾ ਪਸ਼ੂ ਹੈ, ਉਹਨੂੰ 200 250 ਗ੍ਰਾਮ ਮਿਨਰਲ ਦੇਣਾ ਪਊਗਾ ਜੀ। 25, 30, 40 ਗ੍ਰਾਮ ਨਹੀਂ ਦੇਣਾ ਜੀ। ਜੇ ਕੋਈ 30 ਲੀਟਰ ਵਾਲੀ, 40 ਲੀਟਰ ਵਾਲੀ ਗਾਂ ਹੈ ਜੀ, ਯਕੀਨੀ ਬਣਾਓ ਉਹਨੂੰ 300 400 ਗ੍ਰਾਮ ਮਿਨਰਲ ਮਿਲਣਾ ਚਾਹੀਦਾ ਹੈ। ਗਾਵਾਂ 'ਚ ਪ੍ਰੋਬਲਮ ਨਹੀਂ ਹੈਗੀ, ਪ੍ਰੋਬਲਮ ਸਾਡੀ ਸੰਭਾਲ ਦੇ ਵਿੱਚ, ਅਸੀਂ ਸਹੀ ਤਰੀਕੇ ਨਾਲ ਨਹੀਂ ਗਾਵਾਂ ਨੂੰ ਰੱਖ ਰਹੇ। ਜੇ ਯਾਰ ਕੁਝ ਬੰਦੇ ਦੇਖੋ 2000 3000 ਲੀਟਰ ਦੁੱਧ ਤੇ ਪਹੁੰਚ ਗਏ, ਤਾਂ ਬਾਕੀਆਂ ਨੂੰ ਕੀ ਪ੍ਰੋਬਲਮ ਹੈ? ਆਉਣ ਵਾਲਾ ਸਮਾਂ ਮਿੱਤਰੋ ਤੁਹਾਡਾ ਹੈ, ਅਸੀਂ ਤੁਹਾਡੇ ਵਾਸਤੇ ਆ, ਤੁਹਾਡੇ ਨਾਲ। ਦੇਖੋ ਮਾਰਕੀਟ 'ਚ ਪ੍ਰੋਡਕਟ ਬਹੁਤ ਜ਼ਿਆਦਾ, ਬਹੁਤ ਸਾਰੇ ਲੋਕਾਂ ਨੂੰ ਮੈਂ ਇੱਕ ਪ੍ਰੋਡਕਟ ਆਂਦਾ LDM, ਮੈਂ ਬਹੁਤ ਸਾਰੇ ਲੋਕਾਂ ਨੇ ਇਸ ਵਾਰ ਦੱਸਿਆ, ਪਰ ਪ੍ਰੋਡਕਟ ਕਦੋਂ ਦੁੱਧ ਨਹੀਂ ਉਤਰ ਰਿਹਾ ਜੀ, ਮੰਨ ਲਓ ਹਨਾ, ਮੈਂ ਲੋਕਾਂ ਨੂੰ ਦੱਸ ਦਿੰਦਾ ਜੀ ਇਹ ਪ੍ਰੋਡਕਟ LDM ਹੈ, ਤੁਸੀਂ ਯੂਜ਼ ਕਰੋ, 100 ml ਸਵੇਰੇ ਸ਼ਾਮ ਦਿਓ। ਕਦੋਂ ਕੰਮ ਕਰੂਗਾ? ਜਦੋਂ ਤੁਹਾਡੀ ਖੁਰਾਕ ਸਹੀ। ਦਵਾਈਆਂ ਖੁਰਾਕ ਦਾ ਬਦਲ ਨਹੀਂ ਹੈਗਾ ਜੀ, ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ। ਬਹੁਤ ਸਾਰੇ ਅੱਛੇ ਪ੍ਰੋਡਕਟ ਹੈਗੇ, ਸਾਡਾ ਦਵਾਈਆਂ ਨਾਲ ਕੋਈ ਵਿਰੋਧ ਨਹੀਂ ਹੈਗਾ ਜੀ, ਮੇਰਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈਗਾ ਦਵਾਈਆਂ ਵਾਲਿਆਂ ਨਾਲ, ਪਰ ਮੈਂ ਚਾਹਣਾ ਵੀ ਖੁਰਾਕੀ ਮਸਲੇ ਪਹਿਲਾਂ ਖੁਰਾਕ ਨਾਲ ਹੱਲ ਹੋਣ। ਅਖੀਰ ਤੇ ਇੱਕੋ ਹੀ ਗੱਲ ਕਹੂੰਗਾ ਜੀ, ਬੰਦਿਆਂ ਬਾਰੇ ਵੀ ਤੇ ਪਸ਼ੂਆਂ ਬਾਰੇ ਵੀ ਜੀ, ਜੇ ਖੁਰਾਕ ਸਹੀ ਹੈ ਜੀ, ਦਵਾਈਆਂ ਦੀ ਲੋੜ ਨਹੀਂ ਹੈਗੀ ਜੀ। ਜੇ ਖੁਰਾਕ ਸਹੀ ਨਹੀਂ ਹੈਗੀ ਜੀ, ਦਵਾਈਆਂ ਦਾ ਫਾਇਦਾ ਨਹੀਂ ਹੋਣਾ। ਠੀਕ ਹੈ, ਧੰਨਵਾਦ ਜੀ ਸਾਰਿਆਂ, ਸਤਿ ਸ਼੍ਰੀ ਅਕਾਲ।
ਕਿਸਾਨ ਵੀਰੋ, ਕਿਸੇ ਵੀ ਕਾਰਨ ਪਸ਼ੂ ਦਾ ਦੁੱਧ ਨਾ ਲਾਉਣਾ, ਡੋਕੇ ਪਾਉਣਾ, ਵਾਰ-ਵਾਰ ਪਸਮਾ ਕਰਨਾ ਜਾਂ ਪਸ਼ੂ ਦਾ ਬੱਚਾ ਮਰ ਜੇ, ਆਕਸੀਟੋਸਿਨ ਬਿਨਾਂ ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ, ਜਾਂ ਪਸ਼ੂ ਦੇ ਦੁੱਧ ਦੀ ਫੈਟ ਘੱਟ ਆ ਰਹੀ ਹੈ, ਐਸਐਨਐਫ ਘੱਟ ਆ ਰਹੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ LDM। LDM 1 litre 3 litre ਦੀ ਪੈਕਿੰਗ ਹੈ। 100 ml ਸਵੇਰੇ, 100 ml ਸ਼ਾਮ, ਲਗਾਤਾਰ ਆਪਾਂ 10 ਤੋਂ 15 ਦਿਨ ਪਸ਼ੂ ਨੂੰ ਪਿਆਉਣਾ ਹੈ। ਜਿੱਥੋਂ ਪਸ਼ੂਆਂ ਦੀਆਂ ਦਵਾਈਆਂ ਮਿਲਦੀਆਂ, ਤਕਰੀਬਨ ਉੱਥੋਂ LDM ਮਿਲ ਜਾਂਦਾ ਹੈ। ਇਸ ਤੋਂ ਇਲਾਵਾ Amazon, Flipkart ਤੇ ਵੀ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਵੀ ਸੰਪਰਕ ਕਰ ਸਕਦੇ ਹੋ। LDM।